ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਮਾਨ ਸੰਤ ਬਾਬਾ ਮੋਹਨਦਾਸ ਜੀ, ਉਹਨਾਂ ਤੋਂ ਵਰੋਸਾਏ ਹੋਏ ਸ਼੍ਰੀ ਮਾਨ ਸੰਤ ਬਾਬਾ ਜਰਨੈਲ ਦਾਸ ਜੀ, ਉਹਨਾਂ ਤੋਂ ਵਰੋਸਾਏ ਹੋਏ ਸ਼੍ਰੀ ਮਾਨ ਸੰਤ ਬਾਬਾ ਬਲਵੀਰ ਦਾਸ ਜੀ ਤੇ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਸਦਕੇ ਅੱਜ ਸੇਵਾਦਾਰ ਸਵੇਰ ਤੋਂ ਲੈ ਕੇ ਚੁਗਾਵੇਂ ਗਊਸ਼ਾਲਾ ਵਿਖੇ ਸੇਵਾ ਕਰ ਰਹੇ ਹੈ। ਇਹਨਾਂ ਦਾ ਸੇਵਾਦਾਰਾਂ ਨੇ ਅੱਜ ਜੋ ਧੜ ਲਾਈ ਸੀ ਤੂੜੀ ਦੀ, ਉਸ ਨੂੰ ਲਿਪਣ ਦੀ ਸੇਵਾ ਕੀਤੀ ਹੈ ਤੇ ਨਾਲ ਹੀ ਕੱਲ੍ਹ ਤੋਂ ਲੈ ਕੇ ਸੇਵਾਦਾਰ ਮਿੱਟੀ ਪਾਉਣ ਦੀ ਸੇਵਾ ਕਰੀ ਜਾਂਦੇ ਆ। ਇਹ ਮਿੱਟੀ ਦੀ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਮੰਗਤ ਜੀ ਤਲਵੰਡੀ ਬਘੇਰੀਆਂ ਵਾਲੇ, ਉਹਨਾਂ ਨੇ ਮੁਫਤ ਦੇ ਵਿੱਚ ਗਊਆਂ ਨੂੰ ਮਿੱਟੀ ਦਾਨ ਕੀਤੀ ਹੈ। ਪ੍ਰਮਾਤਮਾ ਅੱਗੇ, ਗਊਆਂ ਅੱਗੇ, ਮਹਾਂਪੁਰਸ਼ਾਂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਜਿਸ ਵੀ ਭਾਵਨਾਵਾਂ ਨਾਲ ਉਹਨਾਂ ਨੇ ਗਊਸ਼ਾਲਾ ਨੂੰ ਮਿੱਟੀ ਦਾਨ ਕੀਤੀ ਹੈ, ਪ੍ਰਮਾਤਮਾ ਉਹਨਾਂ ਦੀਆਂ ਮਨੋਕਾਮਨਾ ਭਾਵਨਾਵਾਂ ਪੂਰੀਆਂ ਕਰੋ ਤੇ ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਤੇ ਨਾਲ ਹੀ ਧੰਨਵਾਦ ਕਰਦੇ ਆਂ ਸਾਰੇ ਟਰੈਕਟਰ ਵਾਲੇ ਵੀਰਾਂ ਦਾ, ਜੋ ਕੱਲ੍ਹ ਤੋਂ ਲੈ ਕੇ ਇਹ ਗਊਸ਼ਾਲਾ ਦੇ ਵਿੱਚ ਮਿੱਟੀ ਪਾਉਣ ਦੀ ਸੇਵਾ ਕਰ ਰਹੇ ਆ। ਪਰਮਾਤਮਾ ਇਹਨਾਂ ਦੀਆਂ ਵੀ ਮਨੋਕਾਮਨਾ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਤੇ ਨਾਲ ਹੀ ਧੰਨਵਾਦ ਕਰਦੇ ਬਾਈ ਧੰਮੇ ਦਾ, ਜੋ ਪਹਿਲਾਂ ਵੀ ਜੇਸੀਬੀ ਦੇ ਨਾਲ ਤਿੰਨ ਦਿਨ ਲਵਾ ਕੇ ਗਿਆ ਸੀ, ਹੁਣ ਕੱਲ੍ਹ ਤੋਂ ਲੈ ਕੇ ਉਹਦੀ ਪਟੇ ਵਾਲੀ ਮਸ਼ੀਨ ਜੋ ਟਰਾਲੀਆਂ ਭਰਨ ਦੀ ਸੇਵਾ ਕਰ ਰਹੀ ਹੈ। ਪਰਮਾਤਮਾ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਤੇ ਨਾਲ ਹੀ ਧੰਨਵਾਦ ਕਰਦੇ ਆਂ ਸਾਰੇ ਸੇਵਾਦਾਰਾਂ ਦਾ, ਜੋ ਹੱਥੀਂ ਕੱਲ੍ਹ ਤੋਂ ਲੈ ਕੇ ਟਰਾਲੀਆਂ ਲਾਹੁਣ ਦੀ ਸੇਵਾ ਕਰ ਰਹੇ ਹੈ। ਪਰਮਾਤਮਾ ਇਹਨਾਂ ਦੀਆਂ ਹੀ ਮਨੋਕਾਮਨਾ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਤੇ ਨਾਲ ਹੀ ਧੰਨਵਾਦ ਕਰਦੇ ਆਂ, ਉਧਰੋਂ ਧੜਾਂ ਲਿਪ ਰਹੇ ਆ ਸੇਵਾਦਾਰ, ਉਹਨਾਂ ਦਾ ਵੀ ਬਹੁਤ ਧੰਨਵਾਦ ਜਿਹੜੇ ਗਊਆਂ ਦੀ ਤੂੜੀ ਸਾਂਭਣ ਦੇ ਵਿੱਚ ਲੱਗੇ ਹੋਏ ਨੇ। ਪਰਮਾਤਮਾ ਇਹਨਾਂ ਸਾਰੇ ਸੇਵਾਦਾਰਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਅੱਗੇ ਤੋਂ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਬਲ ਉਦਮ ਬਖਸ਼ੇ। ਇਹ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਗਊਆਂ ਦੇ ਪਾਲਕ, ਗਊ ਗਰੀਬ ਦੇ ਹਾਮੀ, ਬ੍ਰਹਮਲੀਨ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਜਰਨੈਲ ਦਾਸ ਜੀ, ਜਿਨ੍ਹਾਂ ਨੇ ਜਨਮ ਹੀ ਗਊ ਤੇ ਗਰੀਬ ਦੀ ਖਾਤਰ ਲਿਆ ਸੀ, ਉਹਨਾਂ ਦੀ ਕਿਰਪਾ ਦੇ ਨਾਲ ਚੱਲ ਰਹੀ ਹੈ। ਮਹਾਂਪੁਰਸ਼ਾਂ ਅੱਗੇ, ਗਊਆਂ ਅੱਗੇ, ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਰੇ ਸੇਵਾਦਾਰਾਂ ਤੇ ਮਿਹਰ ਭਰਿਆ ਹੱਥ ਰੱਖੋ, ਜੋ ਵੱਧ ਤੋਂ ਵੱਧ ਸੇਵਾ ਕਰ ਸਕਣ, ਤੇ ਮਹਾਂਪੁਰਸ਼ਾਂ ਤੇ ਵੀ ਮਿਹਰ ਭਰਿਆ ਹੱਥ ਰੱਖੋ, ਜੋ ਮਹਾਂਪੁਰਸ਼ ਵੱਧ ਤੋਂ ਵੱਧ ਗਊਆਂ ਦੀ ਸੇਵਾ ਕਰਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।